ਕੈਮਰਾ ਹਜੇ ਉਹਨਾਂ ਬੰਦਾ ਕੈਮਰਾ ਹਜੇ ਲੱਗਣਾ, ਧੱਬੇ ਦੇ ਉੱਤੇ ਕੈਮਰਾ ਲੱਗਣਾ, ਪ੍ਰਕਿਰਿਆ ਜਿਹੜੀ ਹੈ ਸਾਰੀ।
ਜਾਂ ਕੋਈ ਜਿਹੜਾ ਵੀ ਪ੍ਰੋਸੈਸ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਹੈ, ਕਿਸੇ ਨੂੰ ਕਿਸੇ ਪ੍ਰੋਸੈਸ ਦੇ ਵਿੱਚ ਕੋਈ ਇਤਰਾਜ਼, ਕੋਈ ਆਬਜੈਕਸ਼ਨ, ਕੋਈ ਸ਼ੱਕ ਹੈ ਤਾਂ ਉਹ ਉਹਦਾ ਸਵਾਗਤ ਹੈ, ਉਹ ਸਾਨੂੰ ਦੱਸ ਸਕਦਾ ਹੈ।
ਪੜ੍ਹਨ ਲੱਗੇ ਜੀ। ਪਰਚੀ ਦੇ ਉੱਤੇ ਇੱਕ ਤਾਂ ਲਾਇਸੈਂਸੀ ਦਾ ਨਾਮ, ਐਪਲੀਕੈਂਟ ਦਾ, ਇੱਕ ਜਿਹੜਾ ਯੂਨੀਕ ਰੈਫਰੈਂਸ ਨੰਬਰ ਹੈ ਉਹ, ਇਹ ਦੋ ਚੀਜ਼ਾਂ ਪੜ੍ਹ ਬੋਲ ਕੇ ਸੁਣਾਵਾਂਗੇ। ਰਾਮਾ ਗਰੁੱਪ, ਸ਼ੀਲਾ ਰਾਣੀ, ਰੈਫਰੈਂਸ ਨੰਬਰ ਦੋ ਹਜ਼ਾਰ ਇਕਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਬਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਤਰਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਚੁਰੰਜਾ, ਸ਼ੀਲਾ ਰਾਣੀ ਦੋ ਹਜ਼ਾਰ ਪਚਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਛਪੰਜਾ, ਸ਼ੀਲਾ ਰਾਣੀ ਦੋ ਹਜ਼ਾਰ ਸਤਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਅਠਵੰਜਾ, ਸ਼ੀਲਾ ਰਾਣੀ ਦੋ ਹਜ਼ਾਰ ਉਨਾਹਠ, ਸ਼ੀਲਾ ਰਾਣੀ ਦੋ ਹਜ਼ਾਰ ਸੱਠ। ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਪੈਂਤੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਛੱਤੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਅਠੱਤੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਉਨਤਾਲੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਚਾਲੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਅਠਤਾਲੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਬਿਆਲੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਤਰਤਾਲੀ, ਵਿਜੇਤਾ ਬੈਵਰੇਜਿਸ ਜ਼ੀਰੋ ਦੋ ਸੌ ਚੁਤਾਲੀ।
ਰਿਕੁਐਸਟ ਕਰੂੰਗਾ ਮਾਨਯੋਗ ਏਡੀਸੀ ਸਾਹਿਬ ਅਮਿਤ ਬੈਂਬੀ ਜੀ ਨੂੰ ਕਿ ਉਹ ਇਹ ਡਰਾ ਕੱਢਣ। ਸ਼੍ਰੀ ਅਮਿਤ ਬੈਂਬੀ ਜੀ, ਏਡੀਸੀ ਮਾਨਸਾ ਨੂੰ ਰਿਕੁਐਸਟ ਕਰੂੰਗਾ ਕਿ ਉਹ ਆਪਦੇ ਸ਼ੁਭ ਹੱਥਾਂ ਦੇ ਨਾਲ ਇਹ ਡਰਾ ਕੱਢਣ। ਉਹਨਾਂ ਦਾ ਸਾਥ ਦੇ ਰਹੇ ਨੇ ਸਾਡੇ Deputy Commissioner Excise Firozpur Zone ਤੇ Assistant Commissioner Excise Bathinda Range। ਪਹਿਲਾਂ ਸਫਲ ਅਲਾਟੀ ਦਾ ਡਰਾ ਕੱਢਿਆ ਜਾਣਾ ਹੈ, ਉਸ ਤੋਂ ਬਾਅਦ ਵੇਟਿੰਗ ਵਾਲੀ ਸਲਿੱਪ ਕੱਢੀ ਜਾਣੀ ਹੈ।
ਗਰੁੱਪ ਨੇਮ ਹੈ ਜੀ ਕੋਟ ਫੱਤਾ and name of the applicant is Vijeta Beverages.
ਮੈਂ ਰਿਕੁਐਸਟ ਕਰਦਾ ਕਿ ਉਹ ਆਪਣੀ ਸਿਕਿਉਰਿਟੀ ਦੇ ਡਰਾਫਟ ਜਮ੍ਹਾਂ ਕਰਵਾ ਦੇਣ। ਸੰਬੰਧਤ ਜੋ ਟੀਮ ਹੈ ਸਾਡੀ, ਜਿਨ੍ਹਾਂ ਨੇ ਸਿਕਿਉਰਿਟੀ ਜਮ੍ਹਾਂ ਕਰਵਾਉਣੀ ਹੈ,
ਆ ਲਓ।
ਉਹ ਸਿਕਿਉਰਿਟੀ ਰਾਸ਼ੀ ਜਮ੍ਹਾਂ ਕਰਵਾਉਣਾ ਯਕੀਨੀ ਬਣਾਉਣ। ਵੇਟਿੰਗ ਦੀ ਪਰਚੀ ਵੀ ਕੱਢਣ। ਹੁਣ ਵੇਟਿੰਗ ਦੀ ਪਰਚੀ ਕੱਢੀ ਜਾ ਰਹੀ ਹੈ।
ਅੱਜ Punjab ਸਰਕਾਰ ਵੱਲੋਂ ਡਰਾ ਆਫ ਲਾਟ ਨਿਕਾਲੇ ਜਾ ਰਹੇ ਨੇ। ਬਠਿੰਡਾ ਦੇ ਵਿੱਚ ਅੱਜ ਬਠਿੰਡਾ ਰੇਂਜ ਬਠਿੰਡਾ ਰੇਂਜ ਦੇ ਵਿੱਚ ਦੋ ਜ਼ਿਲ੍ਹੇ ਆਉਂਦੇ ਨੇ, ਬਠਿੰਡਾ ਤੇ ਮਾਨਸਾ। ਇਹਨਾਂ ਦੋ ਜ਼ਿਲ੍ਹਿਆਂ ਦੀਆਂ ਡਰਾ ਆਫ ਲੋਟ ਨਿਕਾਲੇ ਜਾ ਰਹੇ ਨੇ। ਇਹਨਾਂ ਦੇ ਵਿੱਚ ਸਾਡੇ ਕੋਲ ਸਭ ਤੋਂ ਪਹਿਲਾਂ ਅਸੀਂ ਬਠਿੰਡੇ ਦੇ ਡਰਾ ਨਿਕਾਲ ਰਹੇ ਹਾਂ। ਬਠਿੰਡਾ ਦੇ ਵਿੱਚ ਸਾਡੇ ਕੋਲ ਅ, ਪਰਚੀਆਂ ਜਿਹੜੀਆਂ ਆਈਆਂ ਨੇ, ਬਾਰਾਂ ਗਰੁੱਪਾਂ ਦੀਆਂ ਪਰਚੀਆਂ ਆਈਆਂ ਨੇ। ਉਹਨਾਂ ਦੇ ਅਸੀਂ ਪਹਿਲਾਂ ਡਰਾ ਕੱਢਾਂਗੇ, ਉਹ ਪ੍ਰੋਸੈਸ ਅਸੀਂ ਸ਼ੁਰੂ ਕਰ ਦਿੱਤਾ ਹੈ। ਇਸੇ ਤਰ੍ਹਾਂ ਅ, ਮਾਨਸਾ ਦੇ ਵਿੱਚ ਵੀ ਸਾਡੇ ਕੋਲ ਪਰਚੀਆਂ ਆਈਆਂ ਨੇ ਸਾਰੇ ਗਰੁੱਪਾਂ ਦੀਆਂ, ਔਰ ਉਹਨਾਂ ਦੇ ਡਰਾ ਜਿਹੜੇ ਹੈ ਉਹ ਅਸੀਂ ਬਠਿੰਡਾ ਰੇ ਬਠਿੰਡਾ ਜ਼ਿਲ੍ਹੇ ਦੇ ਡਰਾ ਤੋਂ ਬਾਅਦ ਕੱਢਾਂਗੇ।
ਸਰ, ਕਿੰਨਾ ਰੈਵਨਿਊ ਵਾਧਾ ਜਿਹੜਾ ਹੈ ਮਿਲਣ ਦੀ ਸੰਭਾਵਨਾ ਹੈ?
ਪਿਛਲੇ ਸਾਲਾਂ ਦੇ ਮੁਕਾਬਲੇ?
ਉਹ ਪਿਛਲੀ ਵਾਰ ਅ, ਬਠਿੰਡਾ ਦੇ ਵਿੱਚ ਚਾਰ ਸੌ ਅੱਠ ਕਰੋੜ ਦਾ ਰੈਵਨਿਊ ਸੀਗਾ, ਜਿਹੜਾ ਕਿ ਇਸ ਵਾਰ ਵੱਧ ਕੇ ਚਾਰ ਸੌ ਸੈਂਤੀ ਕਰੋੜ ਰੁਪਏ ਦਾ ਹੋ ਗਿਆ। ਇਸੇ ਪ੍ਰਕਾਰ ਨਾਲ ਮਾਨਸਾ ਦਾ ਜਿਹੜਾ ਰੈਵਨਿਊ ਇੱਕ ਸੌ ਪਚਵੰਜਾ ਕਰੋੜ ਰੁਪਏ ਦਾ ਸੀਗਾ, ਜਿਹੜਾ ਕਿ ਵੱਧ ਕੇ ਇਸ ਵਾਰ ਇੱਕ ਸੌ ਪੈਂਹਠ ਕਰੋੜ ਰੁਪਏ ਦਾ ਹੋ ਗਿਆ।
ਇਸ ਵਾਰ ਡਰਾ ਨੂੰ ਦੇਖ ਕੇ ਰੁਝਾਨ ਕਿਹੋ ਜਿਹਾ ਰਿਹਾ ਠੇਕੇਦਾਰਾਂ ਦਾ ਜੀ?
ਬਹੁਤ ਉਤਸ਼ਾਹਤ ਨੇ ਠੇਕੇਦਾਰ। ਤੁਸੀਂ ਆਪ ਵੀ ਦੇਖ ਰਹੇ ਹੋ ਕਿ ਕਿਵੇਂ ਉਹਨਾਂ ਦੇ ਵਿੱਚ ਅੱਜ ਇੱਥੇ ਵਿਆਹ ਵਰਗਾ ਮਾਹੌਲ ਹੈ। ਅ, ਸਾਨੂੰ ਖੁਸ਼ੀ ਹੈ ਕਿ ਠੇਕੇਦਾਰਾਂ ਨੇ ਇਸ ਪ੍ਰੋਸੈਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਸਰ, ਕੋਈ ਪਾਲਿਸੀ ਬਦਲਾਅ ਵੀ ਕੀਤਾ ਗਿਆ, ਕੋਈ ਨਵੀਆਂ ਸ਼ਰਤਾਂ ਲਗਾਈਆਂ ਗਈਆਂ?
ਕੁਝ ਬਦਲਾਅ ਵੀ ਹੋਏ ਨੇ ਜਿਹੜੇ ਕਿ ਪਾਲਿਸੀ ਦੇ ਵਿੱਚ ਹੋਏ ਨੇ।
ਕਿਸ ਤਰ੍ਹਾਂ ਦੇ ਬਦਲਾਅ ਕੀਤੇ, ਕਿਸ ਤਰ੍ਹਾਂ ਦੇ ਬਦਲਾਅ, ਅਹ, ਜਿਹੜੇ ਹੈਗੇ, ਕੋਈ ਨਵਾਂ ਰੂਲ ਜਾਂ ਕੋਈ ਰੈਗੂਲੇਸ਼ਨ ਲਿਆਂਦੇ ਗਏ?
ਹਾਂਜੀ।
ਕੋਈ ਨਵੇਂ ਰੂਲ ਵਗੈਰਾ ਜੇ ਕੋਈ ਇਸ ਦੇ ਵਿੱਚ ਐਡ ਹੋਏ ਹੋਣ?
ਇੱਕ ਤਾਂ ਇਸ ਵਾਰ ਜਿਹੜੀ ਪਿਛਲੇ ਸਾਲ ਦੇ ਨਾਲੋਂ ਅਸੀਂ ਜਿਹੜੀ ਚੇਂਜ ਕੀਤੀ ਹੈ ਕਿ ਇਸ ਤੋਂ ਪਹਿਲਾਂ ਅਸੀਂ ਟੈਂਡਰ ਕਰਦੇ ਸੀਗੇ ਪਿਛਲੇ ਸਾਲ, ਇਸ ਵਾਰ ਅਸੀਂ ਡਰਾ ਆਫ ਲੋਟ ਲਾਟਰੀਆਂ ਦੇ ਰਾਹੀਂ ਡਰਾ ਕੱਢ ਰਹੇ ਹਾਂ। ਅ, ਦੂਸਰਾ ਅਸੀਂ ਜਿਹੜੇ ਗਰੁੱਪ ਆ, ਗਰੁੱਪ ਜਿਵੇਂ ਅ, ਬਠਿੰਡਾ ਦੇ ਵਿੱਚ ਪਹਿਲਾਂ ਸੱਤ ਗਰੁੱਪ ਸੀਗੇ, ਇਸ ਵਾਰ ਬਾਰਾਂ ਗਰੁੱਪ ਕਰ ਦਿੱਤੇ ਨੇ। ਅ, ਪੈਂਤੀ ਕਰੋੜ ਪਲੱਸ ਮਾਈਨਸ ਪੰਦਰਾਂ ਪਰਸੈਂਟ ਅਸੀਂ ਇਹਦੇ ਵਿੱਚ ਗਰੁੱਪਾਂ ਦਾ ਸਾਈਜ਼ ਰੱਖਿਆ ਹੈ।
ਜੀ।
Thank you.
ਪਤਾ ਕੀਤਾ ਗਿਆ ਹੈ ਕਿ ਠੇਕੇਦਾਰਾਂ ਲਈ ਲਾਹੇਵੰਦ ਰਹੇਗਾ ਜੇ ਠੇਕੇ ਦਿੱਤੇ ਜਾ ਰਹੇ ਹਨ?
ਬਿਲਕੁਲ ਜੀ, ਬਹੁਤ ਵਧੀਆ ਸਰਕਾਰ ਨੇ ਕੰਮ ਕੀਤਾ ਹੈ। ਦੇਖੋ, ਲੋਕਾਂ ਲਈ ਟੋਟਲ ਸਾਰਾ ਬਹੁਤ ਵਧੀਆ ਸਿਸਟਮ ਦੇ ਵਿੱਚ ਅ, ਨਵੇਂ ਬੰਦਿਆਂ ਨੂੰ ਮੌਕਾ ਮਿਲੂਗਾ। ਪਹਿਲਾਂ ਰੈਗੂਲਰ ਦੋ ਸਾਲ ਤੋਂ ਰੀਨਿਊ ਹੁੰਦਾ ਰਿਹਾ ਸੀ ਕਾਰੋਬਾਰ।
ਹਾਂਜੀ।
ਸਰਕਾਰ ਨੇ ਇੱਕ ਬੜੀ ਵਧੀਆ ਪਾਲਿਸੀ ਬਣਾਈ ਹੈ ਜੀ ਤੇ ਹਰ ਇੱਕ ਬੰਦੇ ਨੂੰ ਮੌਕਾ ਮਿਲੂਗਾ ਤੇ ਬੜੀ ਵਧੀਆ ਪਾਲਿਸੀ ਹੈ।
ਨਵੀਂ ਪਾਲਿਸੀ ਦੇ ਵਿੱਚ ਕੀ ਨਵਾਂ ਦੇਖਣ ਨੂੰ ਮਿਲ ਰਿਹਾ ਹੈਗਾ?
ਨਵਾਂ ਅਲੱਗ-ਅਲੱਗ ਗਰੁੱਪ ਕਰਤੇ, ਛੋਟੇ ਗਰੁੱਪ ਕਰਤੇ ਤੇ ਇਹਦੇ ਨਾਲ ਲੋਕਾਂ ਦਾ ਵੀ ਫਾਇਦਾ ਹੋਣਾ ਜੀ, ਮੋਨੋਪੋਲੀ ਸਿਸਟਮ ਕੋਈ ਰਹਿਣਾ ਨਹੀਂ ਤੇ ਸਰਕਾਰ ਨੂੰ ਵੀ ਫਾਇਦਾ ਹੋਇਆ ਜੀ।
ਅੱਛਾ ਜੀ। ਠੀਕ।
ਦੇਖੋ, ਇੰਨੀ ਲਾਟਰੀ ਆ ਗਈ ਸਰਕਾਰ ਨੂੰ, ਅਹ ਸਰਕਾਰ ਦੇ ਅਨੁਮਾਨ ਤੋਂ ਵੀ ਬਹੁਤ ਜ਼ਿਆਦਾ ਫ- ਲਾਟਰੀ ਆ ਗਈ ਜੀ।
ਪਿਛਲੀ ਵਾਰ ਕਿੰਨੇ ਸੀਗੇ, ਐਤਕੀ ਵਾਰ ਕਿੰਨੇ ਬਣਾਏ ਗਏ?
ਪਿਛਲੇ ਵਾਰ ਸੱਤ ਗਰੁੱਪ ਸੀ ਜੀ ਟੋਟਲ ਡਿਸਟ੍ਰਿਕਟ ਬਠਿੰਡੇ ਦੇ, ਐਤਕੀ ਬਾਰਾਂ ਗਰੁੱਪ ਹੈ ਜੀ।
ਹਾਂਜੀ। ਠੀਕ ਹੈ ਜੀ। ਤੇ ਕਿੰਨਾ ਫਰਕ ਪੈ ਗਿਆ ਜਿਹੜਾ ਹੈ ਰੈਵਨਿਊ ਦਾ ਜੇ ਆਪਾਂ ਗੱਲ?
ਰੈਵਨਿਊ ਵੀ ਦੇਖੋ ਵਧੀਆ ਜੀ, ਪਿਛਲੇ ਵਾਰ ਚਾਰ ਸੌ ਅੱਠ ਕਰੋੜ ਸੀ ਬਠਿੰਡੇ ਡਿਸਟ੍ਰਿਕਟ ਦਾ ਰੈਵਨਿਊ, ਹੁਣ ਚਾਰ ਸੌ ਸੈਂਤੀ ਅਠੱਤੀ ਕਰੋੜ ਰੁਪਏ ਜੀ।
ਹਾਂਜੀ। ਠੀਕ ਹੈ। ਤੇ ਠੇਕੇਦਾਰਾਂ ਨੂੰ ਲੱਗਦਾ ਨਹੀਂ ਫਿਰ ਵੀ ਇੰਨਾ ਜਿਹੜਾ ਬ- ਵਧਿਆ ਹੈ ਵੀ ਕਿਤੇ ਨਾ ਕਿਤੇ ਘਾਟੇ ਦਾ ਸੌਦਾ ਤਾਂ ਨਹੀਂ ਸਾਬਤ ਹੁੰਦਾ ਹੈਗਾ?
ਦੇਖੋ ਜੀ, ਜਿਵੇਂ ਲਾਟਰੀ ਲੋਕਾਂ ਨੇ ਬੜੇ ਹੁੰਮ ਹੁਮਾ ਕੇ ਪਾਈ ਹੈ ਤਾਂ ਕਾਰੋਬਾਰ ਤਾਂ ਲੋਕਾਂ ਨੇ ਕਰਨਾ ਹੀ ਹੈ ਜੀ, ਲੈਣਾ ਹੀ ਹੈ, ਤੇ ਬਾਕੀ ਤਾਂ ਪਰਮਾਤਮਾ ਦੇ ਸਹਾਰੇ ਹੁੰਦਾ ਸਾਰਾ ਕੁਝ ਤੇ ਵਧੀਆ ਹੁੰਦਾ।
ਹਰੀਸ਼ ਜੀ, ਹਰੀਸ਼ ਜੀ, ਜੇ ਪਿਛਲੇ ਸਾਲ ਚਾਰ ਚਾਰ ਸੌ ਅੱਠ ਕਰੋੜ ਦੀ ਗੱਲ ਕਰਦੇ ਹੋ ਤਾਂ ਐਤਕੀ ਵਾਰ ਚਾਰ ਸੌ ਸੈਂਤੀ ਦੀ ਹੋਈ ਹੈ, ਤਾਂ ਫਿਰ ਇਹਦਾ ਮਤਲਬ ਸ਼ਰਾਬ ਦੇ ਰੇਟ ਵਧਣਗੇ?
ਦੇਖੋ, ਸ਼ਰਾਬ ਦੇ ਰੇਟ ਤਾਂ ਆਟੋਮੈਟਿਕ ਥੋੜਾ ਬਹੁਤ ਵਧਣਗੇ ਜੀ, ਜ਼ਰੂਰ ਵਧਣਗੇ।
ਤੇ ਇਹ ਤੇ
ਇਹਦਾ ਅਸਰ ਤਾਂ ਆਮ ਲੋਕਾਂ ਤੇ ਪੈਣਾ ਹੀ ਹੈ ਜਿਹੜੇ।
ਦੇਖੋ ਜੀ, ਜੇ ਰੈਵਨਿਊ ਸਰਕਾਰ ਫਾਲਤੂ ਲਊਗੀ ਤਾਂ ਆਮ ਲੋਕਾਂ ਤੋਂ ਹੀ ਲਿਆ ਜਾਂਦਾ।
ਠੀਕ ਹੈ।
ਨਹੀਂ, ਪਰ ਪਿਛਲੇ ਸਾਲਾਂ ਦੇ ਮੁਕਾਬਲੇ ਤਾਂ ਐਤਕੀ ਵਾਰ, ਜਿਵੇਂ ਪਿਛਲੀ ਵਾਰੀ ਤਾਂ ਹਰ ਵਾਰੀ ਜਿਹੜਾ ਉਹ ਥੋੜਾ ਜਿਹਾ ਪਰਸੈਂਟੇਜ ਵਧਾ ਕੇ ਹੀ ਤੁਹਾਨੂੰ ਦਿੱਤਾ ਜਾਂਦਾ ਸੀਗਾ, ਲੇਕਿਨ ਐਤਕੀ ਵਾਰੀ ਹੋਈ ਹੈ ਬੋਲੀ ਤਾਂ ਤਿੰਨ ਸਾਲਾਂ ਬਾਅਦ।
ਐਕਟਿਵਾ।
ਨਹੀਂ, ਪਰਸੈਂਟੇਜ ਵਧਾ ਕੇ ਉਹਨਾਂ ਕੁ ਪਰਸੈਂਟ, ਪੰਜ ਛੇ ਪਰਸੈਂਟ ਐਤਕੀ ਵਧਾਈ ਜੀ, ਛੇ ਸੱਤ ਪਰਸੈਂਟ। ਛੇ ਸੱਤ ਪਰਸੈਂਟ ਨਾਲ ਦੇਖੋ ਕੁਛ ਲੋਕਾਂ ਦਾ ਅ, ਸ਼ਰਾਬ ਦੇ ਵਿੱਚ ਵੀ ਵਾਧਾ ਹੋ ਜਾਂਦਾ ਜੀ, ਕੁਛ ਮਾੜੀ ਮੋਟੀ ਵੀ ਇੱਕ ਦੋ ਪਰਸੈਂਟ ਦੀ ਰੇਟ ਦੀ ਇਨਕਰੀਜ਼ ਆ ਜਾਂਦੀ ਹੈ, ਕੁਛ ਦੋ ਤਿੰਨ ਪਰਸੈਂਟ ਸ਼ਰਾਬ ਵੀ ਫਾਲਤੂ ਵਿਕ ਜਾਂਦੀ ਹੈ।
ਇਸ
ਜੇਕਰ ਗੱਲ ਕੀਤੀ ਜਾਵੇ ਅ, ਪਿਛਲੇ ਸਾਲ ਨਾਲੋਂ ਇਸ ਸਾਲ ਕੁਝ ਨਵੀਆਂ ਸ਼ਰਤਾਂ ਲਗਾਈਆਂ ਗਈਆਂ ਹੁਣ ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਉਹਨਾਂ ਤੇ?
ਨਹੀਂ, ਨਵੀਆਂ ਸ਼ਰਤਾਂ ਤਾਂ ਕੋਈ ਨਹੀਂ, ਸੇਮ ਹੀ ਪ੍ਰੋਸੈਸ ਹੈ ਜੀ ਸਾਰਾ ਕੁਝ ਤੇ ਕੋਈ ਐਸੀ ਕੋਈ ਗੱਲ ਨਹੀਂ ਹੈ, ਸੇਮ ਹੈ, ਸਭ ਕੁਝ ਸੇਮ ਹੈ ਜੀ।
ਅੱਛਾ।
ਇਸ ਕਾਰੋਬਾਰ ਦੇ ਵਿੱਚ ਇਸ ਵਾਰ ਨਵੇਂ ਬੰਦੇ ਆਉਣਗੇ?
ਬਿਲਕੁਲ, ਨਵੇਂ ਬੰਦੇ ਇੰਟਰ ਹੋ ਰਹੇ ਹੈ ਜੀ, ਨਵੇਂ ਬੰਦੇ ਕਰਕੇ ਹੀ ਲੋਕ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈ।
ਧੰਨਵਾਦ ਜੀ।